ਹਾਲ ਹੀ ਦੇ ਵਿੱਚ ਇੱਕ ਹੋਰ ਵੱਡੀ ਸਸਪੈਂਸ਼ਨ ਹੋਈ ਹੈ, ਇੱਕ ਹੋਰ ਐਸਐਸਪੀ ਨੂੰ, ਇੱਕ ਹੋਰ ਆਈਪੀਐਸ ਆਫੀਸਰ ਨੂੰ ਸਸਪੈਂਡ ਕਰ ਦਿੱਤਾ ਗਿਆ। ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ, ਪਰ ਇਹ ਸਸਪੈਂਸ਼ਨ ਦੀ ਲੜੀ ਇਹਦੇ ਵਿੱਚ ਕੋਈ ਪਹਿਲਾ ਨਗ ਨਹੀਂ ਹੈ। ਇਹ ਇਹ ਲੜੀ ਬੜੀ ਲੰਮੀ ਔਰ ਪਿੱਛੋਂ ਚੱਲਦੀ ਆ ਰਹੀ ਹੈ। ਖਾਸ ਤੌਰ ਦੇ ਉੱਤੇ ਲੰਘੇ ਕੁਝ ਮਹੀਨਿਆਂ ਦੇ ਵਿੱਚ ਇਹ ਸਸਪੈਂਸ਼ਨਸ ਦਾ ਆਲਮ ਬੜਾ ਆਮ ਹੋ ਗਿਆ। ਇਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਮੌਜੂਦ ਆ ਪੰਜਾਬ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਭੁਪਿੰਦਰ ਸਿੰਘ ਗੋਤਰਾ ਹੋਣਾ ਦੇ ਨਾਲ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਹਾਲ ਹੀ ਦੇ ਵਿੱਚ ਇੱਕ ਹੋਰ ਸਸਪੈਂਸ਼ਨ ਹੋ ਗਈ ਹੈ। ਮਨਿੰਦਰ ਸਿੰਘ ਜਿਹੜੇ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਨੇ, ਆਈਪੀਐਸ ਅਫਸਰ ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਇਹ ਲੜੀ ਕਾਫੀ ਪੁਰਾਣੀ ਹੈ, ਜਿਵੇਂ ਹੁਣੀ ਮੈਂ ਜ਼ਿਕਰ ਕੀਤਾ, ਪਹਿਲਾਂ ਏਡੀਜੀਪੀ ਸਸਪੈਂਡ ਹੁੰਦੇ ਆ, ਫਿਰ ਡੀਆਈਜੀ ਹਰਚਰਨ ਭੁੱਲਰ, ਉਸ ਤੋਂ ਬਾਅਦ ਜਿਹੜੇ ਤਰਨਤਾਰਨ ਦੇ ਐਸਐਸਪੀ ਹੈ ਉਹਨਾਂ ਦੀ ਸਸਪੈਂਸ਼ਨ ਹੁੰਦੀ ਹੈ ਤੇ ਹੁਣ ਇਹ ਸਸਪੈਂਸ਼ਨ। ਕਿਵੇਂ ਦੇਖ ਰਹੇ ਹੋ ਸਾਰਾ ਕੁਝ ਕਿ ਕਿਉਂ ਹੋ ਰਿਹਾ ਜੀ ਇਹ?
ਇਹ ਗੱਲ ਹੈ ਜੀ, ਮੈਂ ਇੱਕ ਦਿਨ ਸ਼ਾਇਦ ਅੱਗੇ ਕਿਹਾ ਸੀ ਪਹਿਲਾਂ ਵੀ ਆਈਪੀਐਸ ਨੂੰ ਸਸਪੈਂਡ ਕਰਨਾ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਇਹਨਾਂ ਨੂੰ ਕਲੀਨ ਚਿੱਟ ਵੀ ਮਿਲ ਜਾਣੀ, ਸਭ ਕੁਝ ਹੋ ਜਾਣਾ। ਜਿਸ ਤਰ੍ਹਾਂ ਕਿ ਪਹਿਲਾਂ ਏਡੀਜੀਪੀ ਵਿਜੀਲੈਂਸ ਸੀ ਸਸਪੈਂਡ ਕੀਤੇ ਸੀ, ਕੋਈ ਛੋਟਾ ਜਿਹਾ ਰੈਂਕ ਨਹੀਂ ਏਡੀਜੀਪੀ ਨੂੰ ਸਸਪੈਂਡ ਕਰਨਾ। ਉਹ ਸਸਪੈਂਡ ਇਸ ਕਰਕੇ ਕੀਤਾ ਗਿਆ ਕਿ ਸਰਕਾਰ ਨੇ ਕੋਈ ਗਲਤ ਕੰਮ ਕਰਨ ਨੂੰ ਕਿਹਾ, ਉਹਨੇ ਨਾ ਕਰਤੀ, ਨੈਚੁਰਲ ਗੱਲ ਵੀ ਸਸਪੈਂਡ ਕਰਤਾ। ਸਸਪੈਂਡ ਨਾ ਕਰੋ, ਤੁਸੀਂ ਬਦਲ ਦਿਓ ਉਹਨੂੰ, ਕੋਈ ਗੱਲ ਨਹੀਂ। ਸਸਪੈਂਡ ਕਰਤਾ, ਉਹ ਬਾਅਦ ਚ ਉਹ ਕਲੀਅਰ ਹੋ ਗਿਆ। ਉਸ ਤੋਂ ਬਾਅਦ ਤੁਸੀਂ ਕਹੇ ਭੁੱਲਰ ਸਾਹਿਬ ਦੀ, ਭੁੱਲਰ ਦੀ ਗੱਲ ਹੁਣ ਤੁਹਾਨੂੰ ਸਾਨੂੰ ਸਾਰਿਆਂ ਸਾਹਮਣੇ, ਉਹ ਤੇ ਜੈਨੂਅਨ ਸਸਪੈਂਸ਼ਨ ਬਣਦੀ ਸੀ, ਠੀਕ ਹੈ ਨਾ। ਉਸ ਤੋਂ ਬਾਅਦ ਤੀਜੀ ਗੱਲ ਆ ਗਈ ਐਸਐਸਪੀ ਤਰਨਤਾਰਨ ਵਾਲੇ, ਉਹ ਗਰੇਵਾਲ ਸਾਹਿਬ ਦੀ ਤੁਸੀਂ ਸੁਣਿਆ ਸਾਰਿਆਂ ਨੂੰ ਸਸਪੈਂਡ ਕੀਤਾ, ਉਹ ਦੇਖ ਲਓ। ਫਿਰ ਹੁਣ ਐਸਐਸਪੀ ਇੱਥੇ ਵਾਲੇ ਦੇ ਆ ਗਈ ਅੰਮ੍ਰਿਤਸਰ ਦੇ ਹੱਥੀ। ਗੱਲ ਇਹ ਵੀ ਮੁੱਦਾ ਇਹ ਬੜਾ ਗੰਭੀਰ ਹੈ, ਸਰਕਾਰ ਨੂੰ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ। ਸਸਪੈਂਡ ਕਰਨਾ, ਸਸਪੈਂਡ ਕਰਨ ਤੋਂ ਬਾਅਦ ਹੋਣਾ ਕੁਝ ਨਹੀਂ ਉਹ ਇਹਨਾਂ ਦਾ, ਕਿਉਂਕਿ ਕਲੀਨ ਚਿੱਟ ਦੇ ਦੇਣੀ, ਅੱਗੇ ਸਾਰਿਆਂ ਨੂੰ ਮਿਲ ਗਈ, ਰਹਿ ਗਈ ਇਹਦੀ, ਇਹ ਵੀ ਦੋ ਚਾਰ ਦਿਨ ਚ ਕਲੀਨ ਚਿੱਟ ਤੇ ਮਿਲ ਹੀ ਜਾਊਗੀ। ਗੱਲ ਇਹ ਕਰਨੀ ਕਿ ਜਨਤਾ ਨੂੰ ਇਨਸਾਫ ਲੈਣ ਵਾਸਤੇ ਨਾ ਜਨਤਾ ਸਭ ਤੋਂ ਪਹਿਲਾਂ ਅਫਸਰਾਂ ਕੋਲ ਜਾਂਦੀ, ਸਾਡੇ ਪੁਲਿਸ ਥਾਣੇ ਚਲੀ ਗਈ, ਥਾਣੇ ਨਹੀਂ ਮਿਲਿਆ, ਡੀਐਸਪੀ ਕੋਲ ਚਲੀ ਗਈ, ਡੀਐਸਪੀ ਕੋਲ ਨਹੀਂ ਮਿਲਿਆ, ਫਿਰ ਜਿਹੜੇ ਸਲਾਹਕਾਰ ਸਲਾਹ ਦਿੰਦੇ ਵੀ ਤੁਸੀਂ ਆਪਣੀ ਇਨਕੁਆਇਰੀ ਨਾ ਕਿਸੇ ਆਈਪੀਐਸ ਅਫਸਰ ਕੋਲੋਂ ਕਰੋ। ਨੈਚੁਰਲ ਗੱਲ ਵੀ ਜੇ ਆਈਪੀਐਸ ਅਫਸਰ ਕੋਲ, ਇਹਦਾ ਮਤਲਬ ਲੋਕਾਂ ਨੂੰ ਇਨਸਾਫ ਆਈਪੀਐਸ ਅਫਸਰ ਕੋਲੋਂ ਮਿਲਦਾ ਹੈ, ਤੇ ਤੁਸੀਂ ਉਹਨਾਂ ਨੂੰ ਸਸਪੈਂਡ ਕਰਨ ਤੇ ਆ ਗਏ ਹੋ ਤੇ ਬਾਕੀ ਜਨਤਾ ਦਾ ਕੀ ਹਾਲ ਹੋਏਗਾ? ਹੁਣ ਜਿਵੇਂ ਇਸ ਗੱਲ ਦੇ ਵਿੱਚ ਜਿਹੜੇ ਆਪਣੇ ਹੁਣ ਇਲੈਕਸ਼ਨ ਜਿਮਨੀ ਚੋਣ ਹੋਏ ਤਰਨਤਾਰਨ ਦੇ ਵਿੱਚ, ਉਹਦੇ ਵਿੱਚ ਉਹ ਬੀਬਾ ਸੀ ਜਿਹੜੀ ਖੜੀ ਸੀ ਉੱਥੋਂ ਇਲੈਕਸ਼ਨਾਂ ਦੇ ਵਿੱਚ, ਉਹਦੀ ਬੇਟੀ ਸੀ kanchanpreet kaur, ਉੱਥੋਂ ਆਈ ਸੀ ਬਾਹਰੋਂ। ਉਹਦੇ ਘਰ ਵਾਲੇ ਤੇ ਕੇਸ ਗੈਂਗਸਟਰਵਾਦ ਦਾ ਕੇਸ ਜਾਂ ਜੋ ਵੀ ਕੇਸ ਠੀਕ, ਉਹ ਉੱਥੋਂ ਆਪਣੇ ਮਦਰ ਦੇ ਇਲੈਕਸ਼ਨਾਂ ਦੇ ਸੰਬੰਧ ਵਿੱਚ ਕੰਪੇਨ ਕਰਨ ਵਾਸਤੇ ਆਈ। ਅੱਜ ਜੋ ਤੁਸੀਂ ਜਦੋਂ ਚਲੀ ਗਈ ਹੈ, ਉਦੋਂ ਤੁਸੀਂ ਬਲੇਮ ਲਾਤਾ ਐਸਐਸਬੀ ਦਿਹਾਤੀ ਦੇ ਉੱਤੇ ਜੀ, ਇੱਕ ਪਰਚਾ ਉੱਥੇ ਦਰਜ, ਇੱਕ ਪਰਚਾ ਉੱਥੇ ਦਰਜ ਹੈ। ਉਸ ਤੋਂ ਪਹਿਲਾਂ ਜਦੋਂ ਆਈ ਉਦੋਂ ਤੁਸੀਂ ਸੁੱਤੇ, ਉਦੋਂ ਤੁਸੀਂ ਕਿਉਂ ਨਹੀਂ ਬੋਲੇ?
ਇਸ ਇਸ ਚੀਜ਼ ਨੂੰ ਜ਼ਰਾ ਓਪਨਲੀ ਦੱਸਿਓ ਕਿ ਬਲੇਮ ਕੀ ਲੱਗਿਆ ਆਖਿਰਕਾਰ ਮਨਿੰਦਰ ਸਿੰਘ ਦੇ ਉੱਤੇ?
ਜੋ ਪਤਾ ਲੱਗਾ ਸੂਤਰਾਂ ਤੋਂ ਇਹ ਬਲੇਮ ਲੱਗਿਆ ਕਿ ਇਹਨਾਂ ਦਾ ਗੈਂਗਸਟਰਵਾਦ ਨੂੰ ਜੀ ਇਹ ਉਹਨਾਂ ਦੇ ਕਾਰਵਾਈ ਜਲਦੀ ਸਖਤ ਨਹੀਂ ਕਰਦੇ, ਉੱਥੇ ਨਰਮੀ ਵਰਤੇ, ਜਦੋਂ ਕਿ ਉਹ ਓਨੈਸਟ ਅਫਸਰ ਔਰ ਸਖਤੀ ਨਾਲ ਕਾਰਵਾਈ ਕਰਦਾ, ਕਿੱਡੇ ਕਿੱਡੇ ਵੱਡੇ ਉਹਨੇ ਰਿਕਵਰੀਆਂ ਕੀਤੀਆਂ। ਔਰ ਇੰਨਾ ਜ਼ਰੂਰ ਹੈ ਵੀ ਉਹ ਮੀਡੀਆ 'ਚ ਘੱਟ ਆਉਂਦਾ, ਉਹ ਮੀਡੀਆ 'ਚ ਆਉਣਾ ਕੋਈ ਵਧੀਆ ਨਹੀਂ ਸਮਝਦਾ ਵੀ ਮੀਡੀਆ 'ਚ ਆ ਕੇ ਦੱਸਿਆ ਜਾਵੇ ਵੀ ਮੈਂ ਇੰਨੀ ਹੈਵੀ ਰਿਕਵਰੀ ਕੀਤੀ ਹੈ ਕਿ ਆਹ ਕੀਤਾ ਹੈ।
ਹੂੰ
ਇਸ ਕਰਕੇ ਉਹ ਇਸ ਪਾਸੇ ਰੱਖਦਾ, ਉਹ ਇਸ ਚੀਜ਼ ਨੂੰ ਪਹਿਲਾਂ ਲੈਂਦਾ ਵੀ ਆਪਾਂ ਕ੍ਰਾਈਮ ਕੰਟਰੋਲ ਕਰਨਾ।
ਹੂੰ
ਹੁਣ ਕਈ ਗੱਲਾਂ ਕਈ ਵਾਰੀ ਬਾਅਦ 'ਚ ਪਤਾ ਲੱਗਦੀਆਂ ਕਿ ਬੰਦੇ ਦਾ ਸਿਰਫ ਧਿਆਨ, ਕਿਉਂਕਿ ਇਲੈਕਸ਼ਨਾਂ ਦਾ ਦੌਰ ਸੀ ਉਸ ਵੇਲੇ, ਮਾਹੌਲ ਇਹੋ ਜਿਹਾ ਬਣਿਆ ਸੀ ਕਿ ਫਿਲਹਾਲ ਆਪਾਂ ਇਲੈਕਸ਼ਨਾਂ ਦਾ ਫਿਲਹਾਲ ਧਿਆਨ ਰੱਖਣਾ ਵੀ ਇੱਥੇ ਕੋਈ ਮਾਹੌਲ ਨਾ ਖਰਾਬ।
ਨਹੀਂ, ਮੈਂ ਮੈਂ ਜਦ ਇਸ ਆਰਟੀਕਲ ਨੂੰ ਪੜ੍ਹਦਾ ਸੀਗਾ, ਇਸ ਸੰਬੰਧੀ ਆਰਟੀਕਲ ਨੂੰ ਪੜ੍ਹਦਾ ਸੀਗਾ, ਤਾਂ ਉਹ 'ਚ ਲਿਖਿਆ ਸੀਗਾ ਕਿ ਮਨਿੰਦਰ ਸਿੰਘ ਦੇ ਉੱਤੇ ਇਲਜ਼ਾਮ ਇਹ ਲਾਏ ਗਏ ਹੈ ਕਿ ਉਹ ਗੈਂਗਸਟਰਿਜ਼ਮ ਦੀਆਂ ਐਕਟੀਵਿਟੀਜ਼ ਨੂੰ ਠੱਲ ਪਾਉਣ ਦੇ ਵਿੱਚ ਕਾਮਯਾਬ ਸਾਬਿਤ ਨਹੀਂ ਹੋ ਸਕੇ। ਇੱਕ ਨਾਮੀ ਅਖਬਾਰ ਨੇ ਆਰਟੀਕਲ ਲਿਖਿਆ, ਉਹਦੇ ਵਿੱਚ ਇਹ ਇਲਜ਼ਾਮ ਲਗਾਇਆ ਗਿਆ। ਪਰ kanchanpreet kaur ਦਾ ਕੀ ਫੇਜ਼ ਹੈ ਇਹਦੇ ਵਿੱਚ? kanchanpreet kaur ਦਾ ਕੀ ਲੈਣ ਦੇਣਾ ਇਹਦੇ 'ਚ?
ਤੁਸੀਂ ਦੇਖੋ ਵੀ ਉਹ ਬਾਰਾਂ ਐਨਕਾਊਂਟਰ ਹੋਏ ਉੱਥੇ ਉਹਦੇ ਵੇਲੇ, ਕਿੱਥੇ ਗਿਆ ਮੈਂ ਕਿਹਾ ਇੱਕ ਸ਼ਾਇਦ ਇੱਕ ਦੀ ਡੈਥ ਹੋ ਗਈ ਸੀ। ਬਾਰਾਂ ਐਨਕਾਊਂਟਰ ਉਸ ਵੇਲੇ ਗੈਂਗਸਟਰਵਾਦ ਦੇ ਕੀਤੇ ਨੇ, ਹੋਏ ਨੇ ਔਰ ਕੀਤੇ ਨੇ। ਜੋ ਵੀ ਹੋਇਆ ਕੀਤਾ ਜਾਂ ਹੋਇਆ ਉਹ ਬਾਅਦ ਦੀ ਗੱਲ। ਆਫਟਰ ਆਲ ਕੋਈ ਸਹੀ ਆ, ਮੰਨ ਲਓ ਆਪਾਂ ਬਾਰਾਂ ਸੀ, ਬਾਰਾਂ ਜੋ ਆਪਾਂ ਕਹਿ ਦਿੰਦੇ ਆ ਵੀ ਵਿੱਚ ਗਲਤ ਵੀ ਸਹੀ, ਆਫਟਰ ਆਲ ਕੋਈ ਕੰਟਰੋਲ ਤਾਂ ਕਰਨ ਵਾਸਤੇ ਕੀਤੇ ਗਏ। ਜਾਲੀ ਦੇ ਐਨਕਾਊਂਟਰ ਸਾਰੇ ਨਹੀਂ ਹੋ ਸਕਦੇ ਨਾ, ਕੁਛ ਆਪਾਂ ਮੰਨ ਸਕਦੇ ਹਾਂ ਵੀ ਹੋ ਵੀ ਸਕਦੇ ਨੇ, ਇਲੀਗਲ ਵੀ ਹੋ ਦੇਖੋ, ਪਰ ਸਹੀ ਵੀ ਹੈਗੇ ਨੇ ਉਹਦੇ ਵਿੱਚ। ਗੱਲ ਇਹ ਆਉਂਦੀ ਹੈ ਕਿ ਕੰਚਨਪ੍ਰੀਤ ਵਾਲੇ ਮੈਟਰ ਦੇ ਨਾਲ ਇਹਨੂੰ ਨਾਲ ਲਪੇਟ ਕੇ ਤੇ ਕਹਾਣੀ ਇਹ ਬਣਾ ਦਿੱਤੀ ਗਈ ਕਿ ਗੈਂਗਸਟਰਵਾਦ ਨੂੰ ਇਹ ਜੀ ਬੜਾਵਾ ਦਿੰਦੇ, ਉਹਦੇ ਤੇ ਗੌਰ ਨਹੀਂ ਕਰਦੇ ਪਏ, ਤੇ ਜਿਹਦੇ ਕਰਕੇ ਇਹਨੂੰ ਸਸਪੈਂਡ ਕਰ ਦਿੱਤਾ ਗਿਆ।
ਅੱਛਾ।
ਹੁਣ ਇੱਕ ਗੱਲ ਮੈਂ ਤੁਹਾਡੇ ਕੋਲੋਂ ਇਹ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦਾ, ਮੈਂ ਮੀਡੀਆ ਰਾਹੀਂ ਮੈਂ ਆਪਣੇ ਅਫਸਰਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਜਦੋਂ ਤੁਸੀਂ ਇਸ ਗੱਲ ਨੂੰ ਕਲੀਨ ਚਿੱਟ ਦਿੰਦੇ ਹੋ, ਇਹ ਤਾਂ ਤੁਸੀਂ ਖਬਰ ਜ਼ਰੂਰ ਲਾ ਦਿੰਦੇ ਹੋ ਵੀ ਸਸਪੈਂਡ ਕਰਤਾ, ਕਦੀ ਤੁਸੀਂ ਕਲੀਨ ਚਿੱਟ ਵਾਲੀ ਵੀ ਖਬਰ ਲਾਈ ਵੀ ਅਸੀਂ ਆਹ ਚੀਜ਼ਾਂ ਦੀ ਇਨਕੁਆਇਰੀ ਕੀਤੀ ਹੈ, ਆਹ ਉੱਤੇ ਦੋਸ਼ ਲੱਗੇ ਸੀ ਤੇ ਆਹ ਦੋਸ਼ਾਂ ਤੋਂ ਅਸੀਂ ਇਹਨੂੰ ਜਿਹੜਾ ਸਾਬਤ ਨਹੀਂ ਕਰ ਸਕੇ, ਇਸ ਕਰਕੇ ਇਹਨੂੰ ਬਰੀ ਕੀਤਾ ਜਾਂਦਾ ਇਹਨਾਂ ਦੋਸ਼ਾਂ। ਇਹ ਤਾਂ ਕਦੇ ਤੁਸੀਂ ਕਦੇ ਦੱਸਿਆ ਨਹੀਂ। ਦੋਸ਼ ਲਾ ਕੇ ਤੁਸੀਂ ਸਸਪੈਂਡ ਜ਼ਰੂਰ ਕਰ ਦਿੱਤਾ। ਜਾਂ ਤੇ ਸਰਕਾਰ ਦਾ ਇਹ ਕੰਮ ਹੈ ਵੀ ਆਪਣਾ ਨਾਂ ਚਮਕਾਉਣ ਕਰਕੇ ਕੰਮ ਕਰਦੀ ਵੀ ਆਹ ਦੇਖ ਲਓ ਜੀ ਜ਼ੀਰੋ ਟੋਲਰੈਂਸ ਦਾ ਅਸੀਂ ਚੱਲ ਰਹੇ ਪਏ ਆ, ਅਸੀਂ ਕਿਸੇ ਆਈਪੀਐਸ ਅਫਸਰ ਨੂੰ ਨਹੀਂ ਬਚਦੇ।
ਨਹੀਂ, ਇੱਕ ਪਾਸੇ ਤਾਂ ਇਹ ਵੀ ਚਾਂਸ ਹੈ ਨਾ ਕਿ ਚਲੋ ਸੀਬੀਆਈ ਨੇ ਡੀਆਈਜੀ ਹਰਚਰਨ ਭੁੱਲਰ ਨੂੰ ਆਪਣੀ ਹਿਰਾਸਤ 'ਚ ਲਿਆ ਹੋਇਆ ਹੈ, ਤੇ ਇਹ ਸਭ ਕੁਝ ਦੇਖਦੇ ਦੇਖਦੇ ਕਿਤੇ ਪੰਜਾਬ ਸਰਕਾਰ ਵੀ ਕਵੇ ਕਿ ਅਸੀਂ ਨਾ ਕਿਤੇ ਪਿੱਛੇ ਰਹਿ ਜਾਈਏ, ਅਸੀਂ ਵੀ ਆਈਪੀਐਸ ਅਫਸਰ ਦੇ ਉੱਤੇ ਪਰਚਾ ਦੇ ਦਈਏ।
ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਜਿੱਦਾਂ ਉਹ ਭੁੱਲਰ ਵਾਲੇ ਕਾਂਡ ਦੇ ਵਿੱਚ ਹੀ ਦੇਖ ਲਓ, ਸੀਬੀਆਈ ਨੇ ਪਰਚਾ ਸਭ ਕੁਝ ਦੇਤਾ ਕਾਰਵਾਈ, ਤੇ ਪੁਲਿਸ ਮੁੜ ਕੇ ਵਿਜੀਲੈਂਸ ਦਾ ਪਰਚਾ ਦਿੰਦੀ ਵੀ ਸਾਡੀ ਪੁਲਿਸ। ਇੱਥੋਂ ਕੀ ਆਪਾਂ ਜ਼ਾਹਰ ਕਰਨਾ ਚਾਹੁੰਦੇ, ਜਦੋਂ ਕੋਈ ਉਹਨਾਂ ਨੇ ਮੰਨਿਆ, ਉਹਨਾਂ ਰਿਮਾਂਡ ਤੱਕ ਨਹੀਂ ਦਿੱਤਾ। ਉਹ ਜਦੋਂ ਪਹਿਲਾਂ ਤੁਹਾਨੂੰ ਕਹਿਣ ਡਏ ਆ ਵੀ ਜਦੋਂ ਸਾਰੇ ਪੁਲਿਸ ਨੇ ਹੀ ਫੜ ਲਿਆ, ਉਹਨਾਂ ਨੇ ਪਰਚੇ ਵੀ ਦੇ ਦਿੱਤੇ, ਤਿੰਨ ਚਾਰ ਪਰਚੇ ਦੇ ਦਿੱਤੇ, ਉਥੇ ਤੁਸੀਂ ਵਿਜੀਲੈਂਸ ਦਾ ਪਰਚਾ ਤੁਹਾਡਾ ਕਾਹਦਾ ਦੇਣਾ ਬਣਦਾ? ਬਜਾਏ ਪਰਚਾ ਦੇਣ ਤੁਸੀਂ ਉਹਨਾਂ ਦੀ ਸਗੋਂ ਸਪੋਰਟ ਕਰੋ ਵੀ ਅਸੀਂ ਦੱਸੋ ਅਸੀਂ ਤੁਹਾਡੀ ਕਿੱਥੇ ਹੈਲਪ ਕਰ ਸਕੀਏ। ਉਹ ਗੱਲ ਗੱਲ ਆ ਜਾਂਦੀ ਨਾ ਵੀ ਬਜਾਏ ਸਪੋਰਟ ਕਰਨ ਦੇ ਤੁਸੀਂ ਪਰਚਾ ਦੇ ਕੇ ਆਪਣੇ ਨੰਬਰ ਬਣਾਉਣ ਦੇ ਗੱਲ ਕਰਦੇ ਪਏ ਹੋ, ਜੋ ਕਿ ਗੱਲ ਬਣੀ ਨਹੀਂ ਤੁਹਾਡੀ, ਠੀਕ ਹੈ ਨਾ? ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਆ ਰਿਹਾ। ਜਿਨ੍ਹਾਂ ਨੂੰ ਬਣਦਾ ਸਸਪੈਂਡ ਕਰਨਾ ਉਹ ਤਾਂ ਠੀਕ ਹੈ, ਤੇ ਜਿਹੜੇ ਯਾਰ ਕੰਮ ਕਰਦੇ ਵੀ ਕੰਮ ਕਰਦਿਆਂ ਦੇ ਵਿੱਚ ਕਿਤੇ ਗਲਤੀ ਹੋ ਗਈ।
ਨਹੀਂ, ਤੁਹਾਡੇ ਹਿਸਾਬ ਨਾਲ ਫਿਰ ਜਿਹੜੇ ਤਰਨਤਾਰਨ ਦੇ ਐਸਐਸਪੀ ਰਵਜੋਤ ਕੌਰ ਗਰੇਵਾਲ ਤੇ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਜਿੰਦਰ ਸਿੰਘ, ਇਹ ਦੋਵੇਂ ਡਿਜ਼ਰਵ ਨਹੀਂ ਕਰਦੇ ਸੀ ਸਸਪੈਂਸ਼ਨ ਭਲਾ?
ਮੈਂ ਤਾਂ ਕਹਿੰਦਾ ਨਹੀਂ ਕਰਦੇ ਯਾਰ।
ਕਿਉਂ?
ਫਿਰ ਕਲੀਨ ਚਿੱਟ ਕਿਉਂ ਦਿੱਤੀ?
ਹੂੰ ਰਵਜੋਤ ਕੌਰ ਗਰੇਵਾਲ।
ਹਾਂ, ਫਿਰ ਕਲੀਨ ਚਿੱਟ ਜੇ ਸਸਪੈਂਡ ਕੀਤੀ ਸੀ ਤੇ ਸਸਪੈਂਡ, ਮੈਂ ਤਾਂ ਅੱਗੇ ਕਹਿੰਦਾ ਵੀ ਇਲੈਕਸ਼ਨ ਕਮਿਸ਼ਨ ਨੇ ਉਹ ਇਲੈਕਸ਼ਨ ਕਮਿਸ਼ਨ ਦੇ ਆਰਡਰ ਤੇ ਸਸਪੈਂਡ ਕੀਤੀ, ਤੇ ਹੁਣ ਰੀਇੰਸਟੇਟ ਵੀ ਇਲੈਕਸ਼ਨ ਕਮਿਸ਼ਨ ਦੀ ਪਰਮਿਸ਼ਨ ਨਾਲ ਹੀ ਹੋਏਗੀ ਨਾ। ਮੈਂ ਗੱਲ ਕਰਦਾ ਕਿ ਆਈਪੀਐਸ ਨੂੰ ਤੁਸੀਂ ਸਸਪੈਂਡ ਕਰਨ ਲੱਗਿਆ, ਸਾਡਾ ਥੱਲੇ ਵਾਲਾ ਥਾਣੇਦਾਰ, ਹੌਲਦਾਰ, ਸਿਪਾਹੀ, ਥਾਣੇਦਾਰ ਹੋਵੇ, ਉਹ ਤਾਂ ਤੁਸੀਂ ਮਿੰਟ ਲਾ ਕੇ ਸਸਪੈਂਡ ਤੁਸੀਂ ਡਿਸਮਿਸ ਹੀ ਕਰ ਦੇਣਾ ਇਲੈਕਸ਼ਨ। ਪਹਿਲੀ ਗੱਲ ਤਾਂ ਇਹੋ ਜਿਹੀ ਗੱਲ ਜਿੱਦਾਂ ਆਹ ਹੋਇਆ, ਤੁਸੀਂ ਤਾਂ ਮਿੰਟ ਲਾਣਾ ਹੀ ਹੈ। ਜੇ ਕੋਈ ਪੀਪੀਐਸ ਅਫਸਰ ਤੱਕ ਵੀ ਹੁੰਦਾ ਨਾ, ਤੁਸੀਂ ਕਹਿਣਾ ਡਿਸਮਿਸ ਹੀ ਕਰੋ ਇਹਨੂੰ ਯਾਰ, ਪਾਸੇ ਰਹੋ, ਬਾਕੀ ਗੱਲ ਬਾਅਦ ਚ ਕਰਾਂਗੇ। ਤੇ ਇਹਨਾਂ ਕੋਲੋਂ ਇਹਨਾਂ ਦਾ ਹੋਣਾ ਕੁਝ ਨਹੀਂ, ਸਸਪੈਂਡ ਕਰਤੇ ਆ ਤੁਹਾਡੇ ਸਾਹਮਣੇ, ਉਹ ਵੀ ਕਲੀਨ ਚਿੱਟ ਮਿਲ ਗਈ, ਉਹਨਾਂ ਦਾ ਲਿਖ ਕੇ ਭੇਜਤਾ ਇਲੈਕਸ਼ਨ ਕਮਿਸ਼ਨ ਨੂੰ, ਅਪਰੂਵਲ ਆਈ ਜਾਣੀ ਵੀ ਬਹਾਲ ਕੀਤਾ ਜਾਏ। ਸੇਮ ਕੇਸ ਉਹੀ ਹੈ, ਜਦੋਂ ਵੀ ਰਗੜਿਆ ਜਾਂਦਾ ਸਾਡੇ ਥੱਲੇ ਵਾਲਾ ਮੁਲਾਜ਼ਮ ਹੀ ਰਗੜਿਆ ਜਾਂਦਾ।
ਨਹੀਂ, ਮਨਿੰਦਰ ਸਿੰਘ ਨੂੰ ਕਿਉਂ ਤੁਸੀਂ ਕਹਿੰਦੇ ਹੋ ਕਿ ਉਹ ਨਹੀਂ, ਉਹਨਾਂ ਉਹਨਾਂ ਦੀ ਸਸਪੈਂਸ਼ਨ ਹੋਣੀ ਚਾਹੀਦੀ ਸੀ, ਉਹ ਨਹੀਂ ਡਿਜ਼ਰਵ ਕਰਦੇ ਸਸਪੈਂਸ਼ਨ, ਤੁਸੀਂ ਐ ਕਿਉਂ ਮੰਨਦੇ ਹੋ?
ਇੱਕ ਪਾਸੇ ਹੈਵੀ ਰਿਕਵਰੀਆਂ ਕਰਦਾ ਵੀ ਨਹੀਂ ਨਹੀਂ ਕੰਮ ਕਰਦਾ ਪਿਆ ਉਹ ਉਹ ਦੇਖੋ ਉਹਦਾ ਜੇ ਜੇ ਇਹੋ ਜਿਹਾ ਬੰਦਾ ਹੋਵੇ, ਉਹਦਾ ਕਿਸੇ ਨਾਲ ਲਿੰਕ ਹੋਵੇ ਤੇ ਕੀ ਉਹ ਸਾਡੇ ਸਾਹਮਣੇ ਲਿਆਵਾਂ, ਦੱਸੋ ਲਿਆਓ ਕਿੱਥੇ ਲਿੰਕ, ਕਿੱਥੇ ਉਹਦਾ ਫੋਨ ਦੀ ਡਿਟੇਲ, ਕੋਈ ਲਿੰਕ ਤੇ ਦਿਓ ਨਾ ਸਾਹਮਣੇ। ਚੁੱਕ ਕੇ ਤੁਸੀਂ ਸਸਪੈਂਡ ਕਰਤਾ ਜੀ, ਚਲੋ ਸਸਪੈਂਡ ਕਰਤਾ ਜੀ, ਹੁਣ ਠੀਕ ਹੈ। ਉਹ ਯਾਰ kanchanpreet kaur ਚਲੀ ਗਈ, ਗਈ ਤੇ ਆਪਣਾ ਪੰਜਾਬ ਦੇ ਵਿੱਚੋਂ ਕਿਤੇ ਗਈ ਹੈ ਨਾ, ਕਿਤੇ ਉੱਡ ਕੇ ਤੇ ਕੋਈ ਇਹੋ ਜਿਹਾ ਸਿਸਟਮ ਨਹੀਂ ਬਣਿਆ ਵੀ ਉਹੀ ਗੱਲ ਵੀ ਸ਼ਕਤੀਮਾਨ, ਚਲੋ ਜੀ ਉੱਡ ਗਿਆ ਸ਼ਕਤੀਮਾਨ, ਉੱਡ ਗਿਆ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ kanchanpreet kaur ਨੂੰ ਨਹੀਂ ਜਾਣ ਦਿੱਤਾ ਜਾਣਾ ਸੀਗਾ ਜਾਂ ਉਹਨੂੰ ਉਹਨੂੰ ਜਾਣ ਤੋਂ ਰੋਕਿਆ ਜਾਣਾ ਸੀਗਾ, ਮਤਲਬ ਇਹ ਸਿਚੁਏਸ਼ਨ ਸੀ?
ਇਹ ਸਰਕਾਰ ਕਹਿੰਦੀ ਹੈ ਵੀ ਤੁਸੀਂ ਇਹਨੂੰ ਜਾਣ ਕਿੱਦਾਂ ਦਿੱਤੀ ਗਈ?
ਅੱਛਾ ਜੀ।
kanchanpreet kaur ਨੂੰ ਜਾਣ ਕਿੱਦਾਂ ਦਿੱਤਾ ਗਿਆ ਤੁਸੀਂ?
ਇਹ ਵੈਸੇ ਮੈਂ ਵੈਸੇ ਮੈਂ ਕਦੇ ਕਿਤੇ ਪੜਿਆ ਜਾਂ ਸੁਣਿਆ ਨਹੀਂ ਹੈ, ਇਹ ਤੁਹਾਡੇ ਮੂੰਹੋਂ ਹੀ ਸੁਣ ਰਿਹਾ ਕਿ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਉਹਨੂੰ ਜਾਣ ਕਿਉਂ ਦਿੱਤਾ ਗਿਆ।
ਸਰਕਾਰ ਕਹਿ ਰਹੀ ਹੈ ਜੇ ਗਈ ਉਹ, ਜੇ ਉਹ ਆਈ ਸੀ ਤਾਂ ਗਈ ਹੈ ਤਾਂ ਹੀ ਵੀ ਉਹਨੂੰ ਤੁਸੀਂ ਆਇਆ ਤੁਸੀਂ ਫੜਿਆ ਕਿਉਂ ਨਹੀਂ, ਉਹ ਇੱਧਰ ਕਰਦੀ ਰਹੀ। ਇਹ ਜਦੋਂ ਕਿ ਇਲੈਕਸ਼ਨ ਹੋਣ ਤੋਂ ਬਾਅਦ ਸਾਰੀ ਗੱਲਾਂ ਨਿਕਲੀਆਂ, ਜਦੋਂ ਕਿ ਨਹੀਂ ਸੀ ਹੋਣਾ ਚਾਹੀਦਾ। ਜੇ ਉਹ ਚਲੀ ਗਈ ਹੈ ਤਾਂ ਤੁਸੀਂ ਜਾਣ ਵੇਲੇ ਵੀ ਰੋਕ ਸਕਦੇ ਸੀ ਉਹਨੂੰ। ਅੱਜ ਤੁਸੀਂ ਰੌਲਾ ਪਾਉਂਦੇ ਵੀ ਉੱਤੇ ਦੋ ਪਰਚੇ ਦਰਜ ਸੀ, ਉਹਦੇ ਘਰ ਵਾਲੇ ਦੇ ਦਰਜ ਸੀ, ਉਹ ਤਾਂ ਬਾਹਰ ਬੈਠਾ, ਹੁਣ ਉਹ ਇੱਥੇ ਸੀ, ਇੱਥੇ ਤੁਹਾਡੇ ਕੋਲ ਆ ਗਈ। ਜਦੋਂ ਇਲੈਕਸ਼ਨਾਂ ਦੇ ਵਿੱਚ ਕੰਪੇਨ ਕਰਦੀ ਤੁਸੀਂ ਉਦੋਂ ਫੜ ਲਓ ਜੇ ਫੜਨਾ ਹੀ ਇਹਨੂੰ। ਅੱਜ ਤੁਸੀਂ ਅੰਦਰ ਜੋ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਅੱਜ ਤੁਸੀਂ ਇਹ ਗੱਲ ਕਹਿ ਰਹੇ ਵੀ ਉਹ ਜਿਹੜੀ ਹੈ ਉਹ ਚਲੀ ਗਈ ਬਾਹਰ, ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਪੁਲਿਸ ਨੇ ਫੜੀ ਕਿਉਂ ਨਹੀਂ? ਇਹ ਤੇ ਹੁਣ ਮੌਕੇ ਦੇ ਅਫਸਰਾਂ ਨੇ ਦੇਖਣਾ ਫੜਨੀ ਸੀ ਨਹੀਂ ਫੜਨੀ ਸੀ, ਜਾਂ ਸਰਕਾਰਾਂ ਨੇ ਦੇਖਣਾ ਵੀ ਉਹਨੂੰ ਫੜਾਉਣੀ ਸੀ ਨਹੀਂ। ਜਦੋਂ ਉਹ ਚਲੀ ਗਈ ਹੁਣ ਰੌਲਾ ਤੁਸੀਂ ਪਾਤਾ, ਇਲੈਕਸ਼ਨ ਹੋ ਗਏ, ਇਲੈਕਸ਼ਨ ਉਹ ਹਾਰ ਗਏ, ਆਮ ਆਦਮੀ ਪਾਰਟੀ ਵਾਲੇ ਜਿੱਤ ਗਏ। ਚਲੋ ਪਾਰਟੀਆਂ ਦੇ ਜਿੱਤਣਾ ਇੱਕ ਨੇ ਹੈਗਾ ਸੀ ਤੇ ਉਹਦੀ ਤਾਂ ਗੱਲ ਨਹੀਂ, ਪਰ ਗੱਲ ਇੱਥੇ ਆ ਜਾਂਦੀ ਹੈ ਵੀ ਇਹਨੂੰ ਗੈਂਗਸਟਰ ਬਾਰ ਨੂੰ ਬੜਾਵਾ ਦੇ ਰਿਹਾ ਜੀ, ਇਹ ਐਸਐਸਪੀ ਸਾਹਿਬ ਤੇ ਦੋਸ਼ ਲਾਏ ਜਾ ਰਹੇ ਆ, ਜੋ ਕਿ ਕੋਈ ਅਫਸਰ ਕੋਈ ਵੀ ਇਲਾਕੇ ਦਾ ਕੋਈ ਵੀ ਅਫਸਰ ਕਿਸੇ ਵੀ ਜ਼ਿਲ੍ਹੇ 'ਚ ਐਸਐਸਪੀ ਲੱਗਾ ਹੋਏ ਜਾਂ ਕੋਈ ਐਸਐਚਓ ਲੱਗਾ ਹੈ ਜਾਂ ਹਲਕੇ ਦਾ ਜੀਓ ਲੱਗਾ, ਡੀਐਸਪੀ ਲੱਗਾ ਹੈ, ਉਹ ਕਦੀ ਵੀ ਕਿਸੇ ਚੀਜ਼ ਨੂੰ ਇਹਨਾਂ ਨੂੰ ਬੜਾਵਾ ਨਹੀਂ ਦੇਗਾ, ਕਿਉਂਕਿ ਉਹਨੇ ਆਪਣੇ ਇਲਾਕੇ ਦੇ ਵਿੱਚ ਆਪਣੀ ਛਵੀ ਨਹੀਂ ਖਰਾਬ ਕਰਨੀ ਉਹਦੀ ਕਿਸੇ ਵੀ ਅਫਸਰ ਨੇ।
ਹੁਣ ਜਾਣੇ ਅਣਜਾਣੇ ਜੇ ਕੋਈ ਲੰਘ ਗਿਆ ਤੇ ਇੱਕ ਅਲੱਗ ਗੱਲ, ਜੇ ਤੁਸੀਂ ਕਹੋ ਵੀ ਜਾਣ ਬੁੱਝ ਕੇ ਕੋਈ ਵੀ ਅਫਸਰ ਕਿਸੇ ਨੂੰ ਛੱਡ ਦੇ, ਉਹ ਬਿਲਕੁਲ ਇਹੋ ਜਿਹਾ ਕੋਈ ਵੀ ਕਿਤੇ ਸਾਡੇ ਪੁਲਿਸ ਦੇ ਕਿਤੇ ਵੀ ਕਾਨੂੰਨ ਦੇ ਵਿੱਚ ਮੈਂ ਤੇ ਲਿਖਿਆ ਪੜਿਆ ਨਹੀਂ ਕਿ ਇਹਨੂੰ ਭਜਾ ਦਿਓ ਜਾਂ ਇਹਨੂੰ ਛੱਡ ਦਿਓ ਜਾਂ ਕਰ ਦਿਓ, ਇਹ ਮੈਂ ਨਹੀਂ ਇਸ ਮੈਂ ਗੱਲ ਕਰਦਾ ਇਸ ਗੱਲ ਦੀ ਕਿ ਉਸ ਬੀਬੀ ਨੂੰ ਫੜਿਆ ਨਹੀਂ ਗਿਆ ਜਾਂ ਪਤਾ ਨਹੀਂ ਲੱਗਿਆ। ਇਹ ਕਹਾਣੀਆਂ ਹੁਣ ਕਈ ਨਿਕਲ ਕੇ ਬਾਹਰ ਆ ਰਹੀਆਂ, ਪਰ ਉਹਦੇ ਵਿੱਚ ਇੱਕ ਆਈਪੀਐਸ ਨੂੰ ਸਸਪੈਂਡ ਕਰ ਦੇਣਾ ਦੋ ਛੇ ਲਾ ਕੇ ਕਿ ਗੈਂਗਸਟਰਵਾਦ ਨੂੰ ਜੀ ਇਹ ਬੜਾਵਾ ਦੇ ਰਹੇ, ਇਹ ਗੱਲ ਗਲਤ ਹੈ ਨਾ ਇੱਥੇ। ਇਹਨਾਂ ਚੀਜ਼ਾਂ ਵੱਲ ਥੋੜਾ ਜਿਹਾ ਗੌਰ ਜ਼ਰੂਰ ਸਰਕਾਰ ਨੂੰ ਕਰਨਾ ਚਾਹੀਦਾ। ਸਰਕਾਰ ਇੱਕ ਪਾਸੇ ਤਾਂ ਕਰਦੀ, ਸਰਕਾਰ ਦੀਆਂ ਹੁਣ ਜਿਹੜੀਆਂ ਆਪਾਂ ਵਧੀਕੀਆਂ ਨੂੰ ਕਿੱਧਰ ਕਿੱਧਰ ਸੁਣੀਏ। ਇੱਕ ਪਾਸੇ ਤੇ ਸਰਕਾਰ, ਕੱਲ ਪਰਸੋਂ ਮੈਂ ਸੁਣਦਾ ਪਿਆ ਸੀ ਹਰਪਾਲ ਚੀਮਾ ਜੀ ਕਹਿ ਰਹੇ ਮੈਂ ਜੀ ਅਸੀਂ ਸਰਕਾਰ ਦੇ ਵਿੱਚ ਇੰਨੀਆਂ ਭਰਤੀਆਂ ਕਰ ਦਿੱਤੀਆਂ, ਜਿੰਨੇ ਬੰਦੇ ਰੱਖ ਲਏ। ਮੈਂ ਹਰਪਾਲ ਚੀਮਾ ਨੂੰ ਪੁੱਛਦਾ ਪਿਆ ਵੀ ਹਰਪਾਲ ਚੀਮੇ ਵੱਲੋਂ ਚਿੱਠੀ ਜਾਰੀ ਹੋਈ ਜਿਹਦੇ 'ਚ ਕਿਹਾ ਮੁਲਾਜ਼ਮਾਂ ਨਾਲ ਧੱਕਾ ਹੋਇਆ, ਜਿਹੜੇ ਡਿਸਮਿਸ ਹੋਏ ਉਹਨਾਂ ਨੂੰ ਬਹਾਲ ਕੀਤਾ ਜਾਵੇ। ਹਰਪਾਲ ਚੀਮੇ ਦੀ ਚਿੱਠੀ ਹੈ, ਅਜੇ ਤੱਕ ਚਿੱਠੀ ਬਣੀ ਰਹਿ ਗਈ ਆ, ਸਾਈਨ ਕੀਤੇ, ਸਟੈਂਪ ਲੱਗੀ ਉਹਨਾਂ ਦੀ, ਕੋਈ ਨਹੀਂ। ਆਹ ਦੇਖੋ ਮੁੜ ਕੇ ਇਸ਼ੂ ਹੋਈ ਚਿੱਠੀ, ਕੋਈ ਗੱਲਬਾਤ ਨਹੀਂ। ਇਹ ਚੀਜ਼ਾਂ ਸਾਰੀਆਂ, ਪਰ ਇਹ ਗੱਲ ਨਹੀਂ ਕਿ ਮੀਟਿੰਗ ਨਹੀਂ ਹੋਈ, ਮੀਟਿੰਗ ਕਰਕੇ ਮਿਲਣ ਤੋਂ ਬਾਅਦ ਇਹ ਗੱਲਾਂ ਹੋਈਆਂ। ਆਹ ਦੇਖੋ ਸੀਚੇਵਾਲ ਨੂੰ ਮਿਲਿਆ ਗਿਆ, ਆਹ ਸੀਚੇਵਾਲ ਨੂੰ ਮਿਲੇ ਗਿਆ, ਆਹ ਹਰਪਾਲ ਚੀਮੇ ਨੂੰ ਮਿਲ ਗਿਆ। ਇਹਨਾਂ ਚੀਜ਼ਾਂ ਸਿਰਫ ਆਪਣੇ ਮੁਲਾਜ਼ਮਾਂ ਥੱਲੇ ਵਾਲਿਆਂ ਨਾਲ ਹੀ ਹਮੇਸ਼ਾ ਧੱਕਾ ਹੁੰਦਾ। ਅਸੀਂ ਕਹਿੰਦੇ ਆ ਵੀ ਥੱਲੇ ਵਾਲੇ ਮੁਲਾਜ਼ਮਾਂ ਨੇ ਕੀ ਵਿਗਾੜ ਦਿੱਤਾ? ਉੱਤੇ ਵਾਲਿਆਂ ਨੂੰ ਤਾਂ ਕਲੀਨ ਚਿੱਟ ਮਿਲ ਜਾਂਦੀ ਹੈ, ਥੱਲੇ ਵਾਲੇ ਮੁਲਾਜ਼ਮ ਤੁਸੀਂ ਮਿੰਟ 'ਚ ਡਿਸਕ ਕਰ ਡਿਸਮਿਸ ਕਰਕੇ ਮਾਰਦੇ ਹੋ। ਛੋਟੇ ਛੋਟੀਆਂ ਗੱਲਾਂ ਯਾਰ, ਪਰਚੇ 'ਚ ਬੰਦੇ ਨੇ ਬਰੀ ਹੋਏ, ਕੋਈ ਗੈਰ ਹਾਜ਼ਰ ਹੋ ਗਿਆ ਡਿਸਮਿਸ ਹੋ ਗਿਆ, ਕੋਈ ਅੰਡਰ, ਇਹ ਛੋਟੀਆਂ ਛੋਟੀਆਂ ਗੱਲਾਂ ਤੁਸੀਂ ਬੰਦੇ ਨੂੰ ਡਿਸਮਿਸ ਕਰਕੇ ਪਾਸੇ ਮਾਰਦੇ ਹੋ। ਇਹ ਚੀਜ਼ਾਂ ਵੱਲ ਜੇ ਇਦਾਂ ਕਰੋਗੇ ਤੇ ਪੁਲਿਸ ਦਾ ਮਨੋਬਲ ਡਿੱਗੇਗਾ, ਨਾ ਕਿ ਉੱਠੇਗਾ। ਬਜਾਏ ਸਸਪੈਂਡ ਜਾਂ ਡਿਸਮਿਸ ਕਰਨ ਦੇ ਸਰ ਪੁਲਿਸ ਪੁਲਿਸ ਨੂੰ ਤੁਸੀਂ ਬਿਠਾ ਕੇ, ਸੀਨੀਅਰ ਅਫਸਰ ਬੈਠੇ, ਬੜੇ ਬੜੇ ਸਿਆਣੇ ਬੈਠੇ ਨੇ, ਡੀਜੀਪੀ ਰੈਂਕ ਆਈਜੀ ਨੇ, ਥੱਲੇ ਹੋਰ ਵੀ ਅਫਸਰ ਬੈਠੇ ਨੇ, ਉਹ ਬੁਲਾ ਕੇ ਮੀਟਿੰਗ ਕਰਕੇ ਇਸ ਮਸਲੇ ਨੂੰ ਸੋਲਵ ਕਰਨ ਦਾ ਵੀ ਹੱਲ ਕੱਢ ਸਕਦੇ ਨੇ, ਬਜਾਏ ਇਹਦੇ ਕਿ ਸਸਪੈਂਡ ਕਰ ਦਿਓ ਜੀ, ਇਹਨੂੰ ਬਦਲ ਦਿਓ ਜੀ, ਇਹਨੂੰ ਡਿਸਮਿਸ ਕਰ ਦਿਓ, ਉਹ ਕੋਈ ਹੱਲ ਨਹੀਂ। ਉਹ ਪੁਲਿਸ ਦਾ ਮਨੋਬਲ ਡਿੱਗੇਗਾ। ਜੇ ਸਾਡੇ ਅੱਸੀ ਹਜ਼ਾਰ ਪੁਲਿਸ ਦੀ ਨਫਰੀ ਇਸ ਵੇਲੇ ਪੰਜਾਬ ਦੇ ਵਿੱਚ, ਤੇ ਪੁਲਿਸ ਦੀ ਕਮੀ ਕੋਈ ਨਹੀਂ। ਇਸ ਪੁਲਿਸ ਨੂੰ ਸਸਪੈਂਡ ਕਰਿਆ ਹੱਲ ਨਹੀਂ ਹੋਣਾ। ਇਸ ਪੁਲਿਸ ਦਾ ਵਰਲਡ ਦੇ ਵਿੱਚ ਨਾਂ ਚੱਲਦਾ ਸੀ ਕਿਸੇ ਵੇਲੇ, ਔਰ ਪੁਲਿਸ ਦਾ ਜਦੋਂ ਕਦੇ ਕੰਮ ਅੜਦਾ ਸੀ ਤੇ ਅਗਲੇ ਕਹਿੰਦੇ ਪੰਜਾਬ ਪੁਲਿਸ ਦੇਖੀ ਆ, ਫਲਾਣੀ ਜਗ੍ਹਾ ਸੁਧਾਰ ਕਰ, ਵਰਲਡ ਦੇ ਵਿੱਚ ਨਾਂ ਸੀ ਇਸ ਪੁਲਿਸ ਦਾ। ਅੱਜ ਪੁਲਿਸ ਦਾ ਇੰਨਾ ਮਨੋਬਲ ਨਾ ਡੇਗੋ ਕਿ ਲੋਕਾਂ ਦੇ ਵਿੱਚ ਸਾਡਾ ਇਹ ਆ ਜਾਏ, ਦੇਖੋ ਜੀ ਇਹ ਪੁਲਿਸ ਨੇ, ਉਹਨੇ ਫਲਾਣੇ ਅਫਸਰ ਨੇ ਕੰਮ ਨਹੀਂ ਕੀਤਾ ਤਾਂ ਸਸਪੈਂਡ ਕਰਤਾ। ਇਹੋ ਜਿਹੀਆਂ ਗੱਲਾਂ ਜਨਤਾ ਦੇ ਔਰ ਵਰਲਡ ਦੇ ਵਿੱਚ ਬਾਹਰਲੇ ਮੁਲਕਾਂ ਤੱਕ ਇਹੋ ਜਿਹੀਆਂ ਗੱਲਾਂ ਜ਼ਬਾਨ ਤੇ ਲੋਕਾਂ ਦੇ ਨਾਲ ਜੋ ਸਾਡਾ ਪੁਲਿਸ ਦਾ ਪਹਿਲਾਂ ਬਣਿਆ ਸੀ ਉਸ ਤਰੀਕੇ ਨਾਲ ਬਣਿਆ ਹੀ ਰਹਿਣ ਦਿੱਤਾ ਜਾਂਦਾ।
ਬਿਲਕੁਲ, ਇਹ ਇਹ ਸਿਚੁਏਸ਼ਨ ਹੈ, ਪਰ ਹੁਣ ਵੇਖਣ ਦੀ ਗੱਲ ਹੈ ਕਿ ਆਖਿਰ ਆਉਂਦਾ ਸਮਾਂ ਲੈ ਕੇ ਕੀ ਆਵੇਗਾ। ਇਸ ਕੇਸ ਦੇ ਵਿੱਚ ਓਵਰਆਲ ਪੁਲਿਸਿੰਗ ਦੇ ਉੱਤੇ ਕੀ ਕੁਝ ਵੇਖਣ ਨੂੰ ਮਿਲੇਗਾ, ਉਹ ਵਕਤ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।